ਦੂਸਰਾ ਨੰਬਰ, ਅਸੀਂ ਇੱਕ ਜਈ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਭਰਾ ਤੂੰ ਬਹੁਤ ਸਤਿਕਾਰਯੋਗ ਆ, ਡਿਊਟੀ ਤੂੰ ਆਪਦੇ ਪਰਿਵਾਰ ਲਈ ਕਰ ਰਿਹਾ ਏ, ਕੋਈ ਸਾਡੇ ਲਈ ਡਿਊਟੀ ਨਹੀਂ ਕਰ ਰਿਹਾ, ਕੋਈ ਸਾਨੂੰ ਤਨਖਾਹ ਨਹੀਂ ਪਾ ਰਿਹਾ। ਕਿਸੇ ਸਾਧੂ ਸੰਤ ਦਾ ਅਪਮਾਨ ਕਰਨਾ ਤੈਨੂੰ ਬਹੁਤ ਮਹਿੰਗਾ ਪਊਗਾ। ਤੈਨੂੰ ਪਹਿਲੀ ਗੱਲ ਮਾਫੀ ਮੰਗਣੀ ਚਾਹੀਦੀ ਸੀ। ਮੈਂ ਉਹਨਾਂ ਨੂੰ ਕਾਲ ਕੀਤੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਗਾ। ਸਾਡੀ ਤੇਰੇ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ ਹੈਗੀ, ਪਰ ਜਦੋਂ ਵੀ ਕਿਸੇ ਆਪ ਤੋਂ ਵੱਡੇ ਨਾਲ, ਸਾਧੂ ਸੰਤ ਨਾਲ ਗੱਲ ਕਰਨੀ ਹੋਵੇ ਨਾ, ਬੜੇ ਤਰੀਕੇ ਨਾਲ ਤੇ ਬੜੇ ਲਹਿਜੇ ਨਾਲ, ਬੜੀ ਤਮੀਜ਼ ਦੇ ਨਾਲ ਗੱਲ ਕਰੀਦੀ ਆ। ਤੁਹਾਡੇ ਘਰੇ ਵੀ ਮਾਂ-ਬਾਪ ਹੈਗੇ ਆ, ਉਹਨਾਂ ਦਾ ਦਾੜਾ ਪ੍ਰਕਾਸ਼ ਆ, ਸਾਧੂਆਂ ਵਾਲਾ ਉਹਨਾਂ ਦਾ ਭੇਸ ਆ, ਬਾਣਾ ਪਾਇਆ ਉਹਨਾਂ ਦਾ, ਲੰਮੇ ਸਮੇਂ ਤੋਂ ਉਹ ਸੇਵਾ ਕਰ ਰਹੇ ਆ। ਤੁਹਾਨੂੰ ਬੋਲਣ ਦੀ ਅਕਲ ਵੀ ਹੈ ਨਹੀਂ। ਚਲੋ ਜਿਹੜਾ ਤੁਹਾਡਾ ਕੰਮ ਆ ਤੁਸੀਂ ਕਰੋ, ਐਕਸ਼ਨ ਲਓ, ਜਿਹੜੀ ਤੁਹਾਡੀ ਕਾਨੂੰਨੀ ਕਾਰਵਾਈ ਕਰੋ, ਪਰ ਕਿਸੇ ਦਾ ਅਪਮਾਨ ਕਰਨਾ, ਕਿਸੇ ਨਾਲ ਬਦਤਮੀਜ਼ੀ ਦੇ ਨਾਲ ਬੋਲਣਾ, ਇਹ ਅਸੀਂ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡੀ ਚੇਤਾਵਨੀ ਆ, ਪਹਿਲੀ ਗੱਲ ਤਾਂ ਜਈ ਨੂੰ ਮਾਫੀ ਮੰਗਣੀ ਚਾਹੀਦੀ ਆ। ਦੂਸਰਾ ਨੰਬਰ ਇਹ ਆ ਵੀ ਜਦੋਂ ਵੀ ਕੋਈ ਗੱਲ ਕਰਨੀ, ਕਿਸੇ ਸਾਧੂ ਸੰਤ ਦਾ ਪਹਿਰਾਵਾ ਵੇਖ ਕੇ ਗੱਲ ਕਰੀਦੀ ਹੁੰਦੀ ਆ। ਇਹੋ ਜਿਹੇ ਮੀਟਰਾਂ ਦੀ ਤਾਂ ਕੋਈ ਗੱਲ ਨਹੀਂ, ਸਾਡੇ 'ਚ ਇੰਨੀ ਹਿੰਮਤ ਹੈਗੀ, ਅਸੀਂ ਮੀਟਰ ਲਵਾ ਲਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।